ਜੀ। ਹੱਥ ਜੋੜੋ ਪੁੱਤ, ਦੋਨੇ ਦੋਨੇ ਹੱਥ ਜੋੜੋ। ਸਤਿ ਸ਼੍ਰੀ ਅਕਾਲ ਜੀ। ਕਰ ਦੋ, ਹੱਥ ਜੋੜੋ, ਹੱਥ। ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਦੋਨੇ ਹੱਥ ਨਾਲ, ਦੋਨੋਂ ਹੱਥ ਪੁੱਤ। ਹਾਂਜੀ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਬੁੱਧਵਾਰ, ਤਰੀਕ 4। ਵਲੌਗ ਆਪਾਂ ਸ਼ੁਰੂ ਕਰਤਾ ਤੇ ਟਾਈਮ ਹੋ ਗਿਆ 9:30 ਦਾ। ਅੱਜ ਸਭ ਤੋਂ ਪਹਿਲਾਂ ਆਪਾਂ ਜਾਣਾ ਗਾ ਪੋਸਟ ਆਫਿਸ, ਜਿੱਥੇ ਕਿ ਤੇਗ ਦਾ ਖਾਤਾ ਖੁਲਾਇਆ ਹੋਇਆ ਹੈਗਾ। ਸੁਕੰਨਿਆ ਵਾਲਾ ਜਿਹੜਾ ਖਾਤਾ ਹੁੰਦਾ ਗਾ, ਉਹਦੇ ਵਿੱਚ ਆਪਾਂ ਪੈਸੇ ਜਮ੍ਹਾਂ ਕਰਾਉਣੇ ਆ। ਤੇ ਜਿਹਨੇ ਜਿਹਨੇ ਵੀ ਨਹੀਂ ਖੁਲਵਾਇਆ ਤਾਂ ਉਹ ਖਾਤੇ ਜ਼ਰੂਰ ਖੁਲਵਾ ਕੇ ਰੱਖੋ ਆਪਣੇ ਜਵਾਕਾਂ ਦੇ, ਕੁੜੀਆਂ ਦੇ ਖਾਤੇ ਹੁੰਦੇ ਨੇ ਜਿਹੜੇ ਕਿ ਛੋਟੀ ਉਮਰ ਤੋਂ, ਮਤਲਬ ਸ਼ੁਰੂ ਤੋਂ ਲੈ ਕੇ ਲਗਭਗ 15-16 ਸਾਲ ਤੱਕ ਦੇ ਖਾਤੇ 'ਚ ਪੈਸੇ ਜਮ੍ਹਾਂ ਕਰਾਉਣੇ ਹੁੰਦੇ ਆ, ਜਿਹਦੇ ਨਾਲ ਕਿ ਪੈਸੇ ਬਾਅਦ 'ਚੋਂ ਤੁਹਾਡੇ ਬੱਚਿਆਂ ਨੂੰ 21 ਸਾਲ ਦੀ ਉਮਰ ਦੇ ਹੋ ਕੇ ਉਹ ਇਕੱਠੇ ਮਿਲਦੇ ਆ, ਨਾਲ ਉਹਦਾ ਵਿਆਜ ਮਿਲਦਾ ਗਾ। 8 ਤੋਂ 11% ਦੇ ਵਿੱਚ ਉਹਦਾ ਵਿਆਜ ਮਿਲਦਾ। ਹਰ ਮਹੀਨੇ 200 ਤੋਂ 200-250 ਰੁਪਏ ਜਮ੍ਹਾਂ ਕਰਾਉਣਾ ਹੁੰਦਾ, ਜਿਹੜਾ ਜ਼ਰੂਰੀ ਹੁੰਦਾ। ਤੇ ਅਸੀਂ ਪਿਛਲੇ ਮਹੀਨੇ ਕਰਾਇਆ ਨਹੀਂ, 2 ਮਹੀਨੇ ਲੰਘ ਗਏ, 2 ਮਹੀਨੇ ਕਰਾਏ ਨਹੀਂ, ਪਹਿਲੇ ਮਹੀਨੇ ਭੁੱਲ ਗਏ ਤੇ ਆਹ ਮਹੀਨੇ ਕੰਮਕਾਰਾਂ 'ਚ ਰਹਿ ਗਿਆ। ਤੇ ਅੱਜ ਜਾ ਰਹੇ ਹੈਗੇ ਤੇ ਅੱਜ ਉਹ 2 ਮਹੀਨਿਆਂ ਦਾ ਵੀ ਇਕੱਠਾ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛ ਲਾਵਾਂਗੇ। ਅੱਜ ਪੁੱਤ, ਹਾਂ ਹਾਂਜੀ, ਤੇ ਨਾਲੇ ਉਹਨਾਂ ਨੂੰ ਪੁੱਛ ਲਾਵਾਂਗੇ ਕੋਈ ਗੱਲਬਾਤ ਵੀ ਕਰਵਾ ਸਕਦੇ ਹਾਂ, ਕਿਵੇਂ ਕਰਵਾ ਸਕਦੇ ਹਾਂ ਜਮ੍ਹਾਂ। ਜਿਵੇਂ ਹੁਣ ਅਸੀਂ 2 ਮਹੀਨੇ ਕਰਵਾਇਆ ਨਹੀਂ, ਕਿ ਇਹ ਜ਼ਰੂਰੀ ਆ ਜਾਂ ਖਾਤਾ ਬੰਦ ਤਾਂ ਨਹੀਂ ਹੁੰਦਾ ਹੈਗਾ। ਹਾਂ ਪੁੱਤ, ਇੱਕ ਮਿੰਟ ਚੱਕਦੇ ਹਾਂ, ਕਰਦੇ ਹਾਂ। ਇਹ ਚੀਜ਼ਾਂ ਬਾਰੇ ਜਾਣਕਾਰੀ ਲੈ ਕੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਹੁਣ ਅਸੀਂ ਬਸ ਮੈਂ ਤਿਆਰ ਹੋ ਹੀ ਗਿਆ, ਪਰਨੇ ਬੰਨ੍ਹਣਾ ਸੀਗਾ, ਹੋਰ ਕੁਛ ਕਰਨਾ ਨਹੀਂ ਸੀ। ਤੇ ਤੇਗ ਫਿਲਹਾਲ ਹਲੇ ਬਿਮਾਰੀ ਆ, ਉਹਦਾ ਕਾਰਨ ਆ ਕਿ ਇਹਨੇ ਹੁਣ ਦੰਦ ਰੱਖੇ ਹੋਏ ਹੈਗੇ, ਜਿਹੜੇ ਜਾੜਾਂ ਜਾੜਾਂ ਆ ਰਹੀਆਂ ਨੇ, ਦੰਦ ਤਾਂ ਇਹਨੇ ਪਹਿਲਾਂ ਆਈ ਗਏ ਚਾਰ ਕੁ ਤਾਂ, ਤੇ ਉਹਦੇ ਕਰਕੇ ਅੱਜ ਜ਼ੁਕਾਮ ਜਿਹਾ ਵੀ ਹੋ ਗਿਆ। ਤੇ ਬਾਕੀ ਮਾੜੀ ਮੋਟੀ ਚਲੋ ਮੈਂ ਖਾ ਪੀ ਤਾਂ ਰਹੀ ਆ ਵਧੀਆ। ਤੇ ਹੁਣ ਆਪਾਂ ਚੱਲਦੇ ਹਾਂ ਤੇ ਫਿਰ ਦੇਖਦੇ ਹਾਂ ਕੀ ਗੱਲਬਾਤ ਹੁੰਦੀ ਆ ਉੱਥੇ ਜਾ ਕੇ। ਆਜੋ, ਆਜੋ, ਆਜੋ। ਆਜੋ, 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 ਆਜੋ। ਆਜੋ, ਆਜੋ, ਆਜੋ। ਨੌਜੀ ਆ ਗਈ, ਨੌਜੀ ਆ ਗਈ।
ਲਓ ਜੀ, ਡਾਕਘਰ ਆ ਗਏ ਤੇ ਹੁਣ ਉਰੋਂ ਪਰਚੀ ਲੈਂਦੇ ਹਾਂ ਤੇ ਪੈਸੇ ਜਮ੍ਹਾਂ ਕਰਾਉਣੇ ਆ ਤੇ ਨਾਲੇ ਗੱਲਬਾਤ ਕਰਦੇ ਹਾਂ। ਅੰਦਰ ਆ ਕੇ ਪਹਿਲਾਂ ਆਪਾਂ ਲੈ ਲਈ ਪਰਚੀ ਪੈਸੇ ਜਮ੍ਹਾਂ ਕਰਾਉਣ ਵਾਲੀ। ਇੱਥੇ ਪਹਿਲਾਂ ਆਪਾਂ ਹੁਣ ਪਰਚੀ ਭਰਦੇ ਹਾਂ। ਪਰਚੀ ਦੇ ਉੱਪਰ ਜਿਹੜੀ ਡਿਟੇਲ ਹੁੰਦੀ ਆ, ਉਹ ਭਰ ਕੇ, ਪੈਸੇ ਭਰ ਕੇ ਕਿੰਨੇ ਜਮ੍ਹਾਂ ਕਰਾਉਣੇ ਆ, ਉਹ ਆਪਾਂ ਇੱਥੇ ਹੁਣ ਜਮ੍ਹਾਂ ਕਰਾ ਦਿੰਦੇ ਹਾਂ। ਤੇ ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਭਾਈ ਕੀ ਕੁਛ ਕਰਾ ਸਕਦੇ ਹਾਂ ਅਸੀਂ ਜਮ੍ਹਾਂ ਤੇ ਕਿੰਨੇ ਟਾਈਮ 'ਤੇ ਕਰਾ ਸਕਦੇ ਹਾਂ। ਤੇ ਲਓ ਜੀ, ਕੰਮ ਆਪਾਂ ਕਰਿਆ, ਅੰਦਰ ਗੱਲਬਾਤ ਵੀ ਕਰਿਆ ਜਾ ਕੇ ਵੀ ਕੀ ਗੱਲਬਾਤ ਆ, ਕਿਵੇਂ ਆ। ਤੇ ਹੁਣ ਦੇਖਦੇ ਹਾਂ ਆਪਾਂ। ਤੇ ਅੰਦਰ ਜਿਹੜੀ ਗੱਲਬਾਤ ਕਰੀ, ਕਹਿੰਦੇ ਕਿ ਕੋਈ ਚੱਕਰ ਨਹੀਂ ਹੈਗਾ, ਪੈਸੇ ਤੁਸੀਂ ਕਿੰਨੇ ਮਰਜ਼ੀ ਕਦੋਂ ਮਰਜ਼ੀ ਜਮ੍ਹਾਂ ਕਰਾ ਸਕਦੇ ਹੋ, ਚਾਹੇ 4 ਸਾਲ ਬਾਅਦ ਕਰਾ ਦਿਓ। ਕੇਰਾਂ ਤੁਸੀਂ ਖਾਤਾ ਖੁਲ੍ਹਾਉਣਾ ਗਾ, ਤੇ ਖਾਤਾ ਖੁਲ੍ਹਾਉਣ ਲਈ ਕੋਈ ਵੀ, ਚਾਹੇ ਮਾਂ ਬਾਪ ਖੁਲ੍ਹਾ ਸਕਦਾ ਆਪਦੇ ਨਾਂ 'ਤੇ, ਚਾਹੇ ਇੱਕ ਜਣਾ, ਕੋਈ ਵੀ ਦੋਨਾਂ 'ਚੋਂ ਇੱਕ ਜਣਾ ਖੁਲ੍ਹਾ ਸਕਦਾ ਗਾ। ਤੇ ਬਸ ਆਧਾਰ ਕਾਰਡ, ਕੋਈ ਜਿਹੜੇ ਨੋਰਮਲ ਡਾਕੂਮੈਂਟ ਹੁੰਦੇ ਆ, ਉਹੀ ਲੱਗਣੇ ਆ, ਫੋਟੋ ਲੱਗਣੀ ਹੈਗੀ। ਤੇ ਆਧਾਰ ਉਹਦੇ ਹਿਸਾਬ ਨਾਲ ਤੁਸੀਂ ਖਾਤਾ 250 ਰੁਪਏ ਦੇ ਕੇ ਤੁਸੀਂ ਖਾਤਾ ਖੁਲ੍ਹਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕਿੰਨੇ ਮਰਜ਼ੀ ਪੈਸੇ ਜਮ੍ਹਾਂ ਕਰਾ ਸਕਦੇ ਹੋ, ਕਿੰਨੇ ਮਰਜ਼ੀ ਟਾਈਮ ਬਾਅਦ, ਉਹ ਕੋਈ ਲਿਮਟ ਵਗੈਰਾ ਨਹੀਂ ਹੈਗੀ। ਹੁਣ ਬਸ ਆਪਾਂ ਚੱਲਦੇ ਹਾਂ ਤੇ ਬਾਕੀ ਗੱਲਬਾਤ ਇਹੀ ਆ। ਤੇ ਆਪਣੀਆਂ ਧੀਆਂ ਦੇ ਖਾਤੇ ਜ਼ਰੂਰ ਖੁਲ੍ਹਵਾਓ, ਕਿਉਂਕਿ ਆਉਣ ਵਾਲੇ 20-21 ਸਾਲਾਂ ਤੱਕ ਜਿਹੜਾ ਕਿ ਉਹ ਆਪਦਾ ਜੇ ਉਹਨਾਂ ਨੇ ਕੰਮ ਤੋਰਨਾ, ਬਿਜ਼ਨਸ ਤੋਰਨਾ, ਕੁਛ ਵੀ ਉਹ ਕਰ ਸਕਦੇ ਨੇ, ਚਾਰ ਪੈਸੇ ਜਮ੍ਹਾਂ ਹੋਣਗੇ। ਕਿਉਂਕਿ ਜੇ ਆਪਾਂ FD ਵਗੈਰਾ ਕਰਾਉਂਦੇ ਹਾਂ, ਉਹ ਛੇਤੀ ਨਹੀਂ ਹੁੰਦੀ। ਤੇ ਆਪਾਂ ਆਏ ਸੀਗੇ ਪਟਿਆਲਾ, ਇਹ ਪੈਂਦਾ ਹੈਗਾ ਲੀਲਾ ਭਵਨ ਲਵੇ, ਪਟਿਆਲਾ ਡਾਕਘਰ ਲੀਲਾ ਭਵਨ ਲਵੇ ਪੈਂਦਾ। ਤੇ ਬਾਕੀ ਤੁਸੀਂ ਵੀ ਕਿਤੇ ਮਰਜ਼ੀ ਖੁਲ੍ਹਾ ਸਕਦੇ ਹੋ, ਬਸ ਡਾਕਘਰ 'ਚ ਜਾ ਕੇ ਤੁਸੀਂ ਕਹਿ ਦਿਓ ਕਿ ਸੁਕੰਨਿਆ ਸਮਰਿੱਧੀ ਯੋਜਨਾ ਵਾਲਾ ਜਿਹੜਾ ਖਾਤਾ ਖੁਲ੍ਹਾਉਣਾ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਚਲੋ ਜੀ, ਸੀਟੀਆਂ ਹੋ ਜਾਣ ਦੇ ਚਾਰ ਪੰਜ ਤੇ ਫਿਰ ਆਪਾਂ ਉਹ ਕਰ ਦਾਂਗੇ। ਗੋਗੋ, ਮਚਾ ਲਈ ਅੱਗ? ਇੱਧਰ ਅੱਗ ਮਚਾ ਰਹੇ ਹਾਂ ਤੇ ਅੱਗ ਮਚਾ ਕੇ ਇੱਧਰ ਦੁੱਧ ਕਾੜਨ ਰੱਖ ਦਾਂਗੇ।
ਬੋਰਡ ਲੈ ਕੇ ਪਾਣੀ ਭਰੀਏ।
ਤੇ ਦੁੱਧ ਪਿਆ, ਦੁੱਧ ਜ਼ਿਆਦਾ।
ਇੱਕ ਪਾਸੇ ਦੁੱਧ ਕਾੜ ਲਾਂਗੇ, ਇੱਕ ਪਾਸੇ ਗਾਜਰਾਂ ਦੀ ਸੀਟੀ ਮਰਾ ਦਾਂਗੇ, ਕੋਈ ਗਾਜਰਾਂ ਕੱਦੂਕਸ ਕਰਨ ਦੀ ਲੋੜ ਨਹੀਂ, ਉਹ ਛੇਤੀ ਹੋ ਜਾਣਗੀਆਂ। ਤੇ ਬਾਅਦ ਚ ਉਹਨੂੰ ਐਵੇਂ ਮੈਸ਼ ਕਰ ਦਾਂਗੇ। ਦੁੱਧ ਕੱਢ ਲਾਂਗੇ, ਫਿਰ ਉਹਦੇ ਵਿੱਚ ਦੁੱਧ ਜਦ ਖੋਆ ਜਿਹਾ ਬਣ ਗਿਆ, ਉਹਦੇ ਵਿੱਚ ਉਹ ਗਾਜਰਾਂ ਜਿਹੜੀਆਂ ਸੀਟੀ ਮਰਾਈ ਹੋਈ ਆ ਉਹਦੇ ਵਿੱਚ ਪਾ ਦਾਂਗੇ। ਗਜਰੇਲਾ ਬਣ ਕੇ ਤਿਆਰ ਆ। ਲੈ ਇਹਨੂੰ ਤੂੰ ਕਰ ਲਈ ਚੰਗਾ, ਤੇ ਜਦੋਂ ਖੋਆ ਜਿਹਾ ਬਣਨ ਲੱਗ ਗਿਆ, ਬਸ ਉਦੋਂ ਇਹਦੇ ਵਿੱਚ ਉਹ ਜਿਹੜੀਆਂ ਗਾਜਰਾਂ ਉਹ ਕਰੀਆਂ ਨੇ ਉਹਨਾਂ ਨੂੰ ਮੈਸ਼ ਕਰਕੇ ਪੀਹ ਕੇ ਉਹ ਕਰ ਦੀਂ, ਵਿੱਚ ਮਿਕਸ ਕਰ ਦੀਂ ਤੇ ਬਸ ਮਿੱਠਾ ਆਪਣੇ ਹਿਸਾਬ ਨਾਲ ਪਾ ਲਈਂ। ਤੇ ਹੁਣ ਜਾਂਦੇ ਫਿਰ ਅਸੀਂ। ਆ ਦੀਪਕ, ਗਾਜਰਾਂ ਤਾਂ ਪਾ ਲੈ ਯਾਰ। ਪਾ ਲਓ, ਪਾਓ ਪਾਓ ਫਿਰ ਜਲਦੀ। ਤੇ ਥੋੜ੍ਹੀਆਂ ਉੱਧਰ ਲੈ ਜਾਂਦੇ ਹਾਂ, ਉੱਧਰ ਬਣਾ ਲਾਂਗੇ ਆਪਾਂ ਥੋੜ੍ਹਾ ਜਿਹਾ ਗਜਰੇਲਾ ਖਾਣ ਜੋਗਾ ਚਾਹ ਦੇ ਨਾਲ। ਅਸੀਂ ਤਾਂ ਚਾਹ ਦੇ ਨਾਲ ਹੁਣ ਹੀ ਖਾ ਲਾਂਗੇ ਜਾ ਕੇ। ਉਹ ਬੈੜੀ ਭਜਾਓ ਪਹਿਲਾਂ। ਚੱਲ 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 ਚੱਲ। ਇੱਕ ਤਾਂ ਬੈੜੀ ਐਡੀ ਹੈਗੀ ਜਗ੍ਹਾ। ਓਏ, ਮੋਟਰਸਾਈਕਲ 'ਚ ਨਾ ਵੱਜੀਂ। ਸਤਿ ਸ਼੍ਰੀ ਅਕਾਲ ਚਾਚਾ। ਠੀਕ ਹੈ ਜੀ, ਵਧੀਆ। ਚਲੋ ਚਲੋ। ਠੀਕ ਆ, ਚਲੋ ਚੱਲੀਏ। ਹਾਂ, ਬੇਬੇ ਨੂੰ ਕਰਦੇ ਕੋਈ ਨਹੀਂ। ਸਾਈਕਲ ਤੇ ਜਾਏਗਾ? ਹੈ ਪੁੱਤ?
ਚੱਲ ਮੇਰੀ ਸਾਈਕਲ। ਠੀਕ ਹੈ, ਠੀਕ ਹੈ। ਕਿਵੇਂ ਪੁੱਤ? ਚੱਲ ਪਾਪਾ ਨੂੰ ਕਹਿ ਦੇ, ਪਾਪਾ।
ਹਾਂਜੀ, ਹਾਂਜੀ। ਹਾਂ। ਚਲੋ ਚੱਲੀਏ।
ਚਲੋ।
ਲਓ ਜੀ, ਗਾਜਰਾਂ ਦੀ ਸੀਟੀ ਮਰਾ ਲਈ। ਗਾਜਰਾਂ ਵਿੱਚ ਪਾਣੀ ਨਹੀਂ ਪਾਇਆ ਹੈਗਾ ਸੀਗਾ, ਪਾਣੀ ਗਾਜਰਾਂ ਦੇ ਵਿੱਚੋਂ ਨਿਕਲ ਗਿਆ ਬਹੁਤ। ਤੇ ਇਹਦੇ ਵਿੱਚ ਬਸ ਥੋੜ੍ਹਾ ਜਿਹਾ ਘਿਓ ਪਾ ਕੇ ਐਵੇਂ ਹੀ ਰੱਖਤਾ ਸੀਗਾ ਤੇ ਸੀਟੀ ਮਰਾਤੀ। ਹੁਣ ਇਹਨਾਂ ਨੂੰ ਐਵੇਂ ਐਵੇਂ ਕਰਕੇ ਚਾਹੇ ਮੈਸ਼ ਕਰ ਲਏ, ਚਾਹੇ ਐਵੇਂ ਐਵੇਂ ਵੀ ਇਹ ਕੱਟ ਜਾਣਗੀਆਂ ਤੇ ਉਵੇਂ ਹੀ ਬਰੀਕ ਹੋ ਜਾਣਗੀਆਂ। ਆਹ ਦੇਖੋ, ਜਮਾਂ ਘੁਲ ਜਾਣਗੀਆਂ ਤੇ ਗਜਰੇਲਾ ਸੌਖੇ ਤਰੀਕੇ ਨਾਲ ਬਣ ਜਾਂਦਾ, ਜਿਹੜੀ ਗੱਲ ਹੈ। ਗਿਰ ਨਾ ਜਾਈਂ ਪੁੱਤ।
ਹੁਣ ਅਸੀਂ ਜਾ ਰਹੇ ਸੀਗੇ ਘਰ ਨੂੰ ਤੇ ਬੇਬੇ ਆ ਗਈ, ਜਾਂਦੇ ਜਾਂਦੇ ਬੇਬੇ ਨੂੰ ਲੈ ਕੇ ਜਾਣਾ। ਤੇ ਗਜਰੇਲਾ ਇਹ ਬਣਾਏ ਲੈਣਗੇ, ਗਜਰੇਲੇ ਦਾ ਤਰੀਕਾ ਇਹਨਾਂ ਨੂੰ ਦੱਸਤਾ। ਤੇ ਗਾਜਰਾਂ ਦੀ ਸੀਟੀ ਮਰਾ ਕੇ ਉਹ ਕਰ ਗਏ ਅਸੀਂ, ਤੇ ਬਸ ਖੋਆ ਕੱਢ ਕੇ ਮਿਕਸ ਕਰ ਲੈਣਗੇ। ਤੇ ਹੁਣ ਜਾਂਦੇ ਜਾਂਦੇ ਪਹਿਲਾਂ ਬੇਬੇ ਨੂੰ ਲੈਣਾ, ਫਿਰ ਘਰੇ ਜਾਣਾ, ਫਿਰ ਚਾਹ ਪਾਣੀ ਬਣਾਉਣਾ ਚੱਲ ਕੇ। ਟਾਈਮ ਜਿਹੜਾ 2:30 ਵੱਜ ਗਏ ਤੇ ਅੱਜ ਦੋ ਕੰਮ ਹੋ ਗਏ, ਉੱਧਰ ਜਾਏ ਤੇ ਗਜਰੇਲੇ ਦਾ ਹੋ ਗਿਆ, ਤੇ ਇਸ ਤੋਂ ਬਾਅਦ ਦੇਖਦੇ ਹੁਣ ਕੀ ਕਰਨਾ। ਤੇ ਤੇਗ ਦੇ ਹਾਲਾਤ, ਤੇਗ ਜ਼ੁਕਾਮ ਨੇ ਅੱਜ ਤੰਗ ਕਰ ਰੱਖਿਆ ਥੋੜ੍ਹਾ ਜਿਹਾ ਜ਼ਿਆਦਾ। ਤੇ ਹੁਣ ਚੱਲਦੇ ਹਾਂ। ਸੋਹਣਾ ਪੁੱਤ, ਸੋਹਣਾ ਪੁੱਤ ਤਾਂ ਨੀਨੀਆਂ ਕਰ ਰਿਹਾ ਸੀ ਇਹਦਾ ਹੁਣ। ਇਹ ਤਾਂ ਰੋਂਦਾ ਬੜਾ ਅੱਜ ਤਾਂ, ਤੰਗ ਕਰ ਰਿਹਾ ਇਹ ਜ਼ੁਕਾਮ ਹੋ ਰਿਹਾ ਨੂੰ।
ਤੇ ਅੱਜ ਕੱਲ੍ਹ ਤਾਂ ਹਵਾ ਲੱਗ ਜਾਂਦੀ ਹੈ।
ਹਾਂ ਹਾਂ, ਚੱਲ
ਆ ਬੈਗ
ਨਹੀਂ ਕਰਦਾ।
ਬੈਗ ਤੂੰ ਪਾ ਲਾ ਮੋਢਿਆਂ 'ਚ। ਚਲੋ ਜੀ, ਹੁਣ ਅਸੀਂ ਐ ਤਿੰਨ ਜਣੇ ਜਾਵਾਂਗੇ, ਚਾਰ ਜਣੇ ਹੋ ਗਏ ਸੀ, ਹਨਾ ਵੀ। ਚੱਲ ਬਈ, ਕਿਵੇਂ?
ਕਹਿੰਦਾ ਆ ਕੇ ਕਿੱਥੇ?
ਨਾ, ਆਹ ਤਾਂ ਸੋਹਣਾ ਦਾ ਆਹ।
ਇਹ ਤਾਂ ਫਿਰ ਉਹ ਇਹ ਆ ਪਾਇਆ ਸੀ।
ਦੋ ਡੱਬੇ, ਇੱਕ ਮੋਟਾ ਲਿਆ।
ਲੈ ਵੀ ਸਾਗ,
ਹਾਂ।
ਟੋਕਰਾ।
ਸਾਗ ਪੇਸ਼ ਕੀਤਾ ਜਾ ਰਿਹਾ।
ਹੋਰ ਵੀ ਕੁਛ ਲਈਏ ਤੁਹਾਡੇ?
ਹਾਂ।
ਖੋਲਿਓ।
ਆ ਹਾਂ, ਇੱਧਰ ਆ।
ਇਹ ਕੀ ਹੈ?
ਹਾਂ ਠੀਕ ਆਏ ਵਾਲੇ।
ਲੈ ਚੱਲ ਪਹਿਲੀ ਭੇਜਤਾ ਆਪਾਂ ਨੂੰ ਤਾਂ।
ਲੱਡੂ, ਜਲੇਬੀਆਂ, ਢੇਲੀਆਂ, ਪੱਤਲ ਆਈ ਹੋ ਗਿਆ।
ਚੱਲ ਜੀ, ਵਿਆਹ ਦਾ ਸਮਾਨ ਆ ਗਿਆ ਤੇ ਨਾਲ ਸਰੋਂ ਦਾ ਸਾਗ ਆ ਗਿਆ, ਹਨਾ।
ਹਾਏ ਹਾਏ, ਕਰੇ ਕਰ ਹੋਣ ਲੱਗਿਆ ਖੁਸ਼ਬੂ ਵੀ।
ਲੈ।
ਹਾਂ, ਸਾਗ।
ਕਸੂਆ ਤਾਂ ਫਿਰ ਤੈਨੂੰ ਪਤਾ ਹੀ ਹੈ ਘਰ ਦੇ ਕਿਵੇਂ ਆਪਣਾ ਬਣਦਾ। ਉਹ ਇੱਕੇ ਆਇਆ ਕੋਈ ਲਗੋ ਬੈਕ ਕਰੇ।
ਕਿਆ ਆ ਸੀ।
ਅੱਛਾ।
ਚਲੋ ਸਾਗ ਢੇਰੀ ਕਰੀਏ ਹਨਾ, ਇੱਕ ਫਰਿੱਜ ਚ ਲਾ
ਚਲੋ ਜੀ।
ਹਾਂ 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 ਹਾਂ।
ਦਾਂਗੇ ਅੱਧਾ ਮੋਟਰ ਤੇ, ਵੀਰੇ ਨੂੰ ਕਹਿ ਦਾਂਗੇ, ਵੀਰਾ ਲੈ ਜਾਊਗਾ।
ਹਾਂ ਹਾਂ।
ਮੌਸਮ ਤਾਂ ਥੋੜਾ ਪਾਇਆ ਆਪਾਂ ਨੇ ਸੂਤੇ ਨੂੰ ਹੋਰ ਲੈ ਕੇ ਦੇਵਾਂਗੇ। ਕਹਿੰਦੀ ਤੂੰ ਹੰਢਾ ਨਹੀਂ ਤਾਂ ਹੰਢਾਉਣ ਵਾਸਤੇ ਹੈ ਵੀ ਨਾਲੇ ਨਵੇਂ ਪਾਸੇ ਰੱਖੀ ਗਈ ਤੂੰ ਕੱਪੜੇ। ਤੂੰ ਕਹਿੰਦੀ ਜਿਹੋ ਜਿਹਾ ਹੁੰਦਾ ਉਹ ਜਿਹੇ ਦਬਲ ਲੈਣੀ ਹੈ।
ਹਾਂ।
ਉਹ ਵੀ ਤਾਂ
ਮਾਂ ਮੇਰਾ ਤਾਂ ਬੜੀ ਹੈ ਜੀ ਸੁਭਾਅ ਹੈ, ਮੈਂ ਤਾਂ ਸੰਗ ਦੀ ਹੁੰਦੀ ਹੈ। ਰੱਬ ਨੇ ਸੱਦ ਲਈ ਤੂੰ ਤਾਂ ਧੋਤਾ ਪ੍ਰੈਸ ਕਰਤੀ ਇਹ ਸੂਟ ਤੇ ਕਹਿੰਦੀ ਲੈ ਵਧੀਆ ਲੱਗਦੀ ਹੈ। ਮੈਂ ਉਹ ਵੀ ਕਹਿੰਦੀ ਵਧੀਆ ਲੱਗਦੀ ਹੈ, ਤੈਨੂੰ ਐਵੇਂ ਲੱਗਦਾ ਭਾਈ।
ਕੀ ਸੋਹਣਾ ਲੱਗਦਾ, ਫਿਰ ਕੌਣ ਕਹਿੰਦਾ ਮਾੜਾ ਲੱਗਦਾ?
ਸਾਗਣ ਵਾਲਾ ਉਹਦੇ ਮੁੰਡੇ ਨੂੰ ਦੇ ਕੇ ਨਹੀਂ ਆਈ। ਮੈਂ ਤਾਂ ਕੁੜੀ ਫੜਾਤੀ ਹੈ ਰਕਾਨ ਨੇ, ਦੂਈ ਨਾਨਕੀ ਨੇ।
ਕਿਹਦੇ ਮੁੰਡੇ ਨੂੰ?
ਉਹ ਗੱਬ ਦੇ ਮੁੰਡੇ ਦਾ ਵਿਆਹ ਹੈ।
ਗਾਬੋ ਕੌਣ?
ਗੱਬ ਮੇਰੇ ਮਾਮੇ ਦੀ ਕੁੜੀ ਹੈ।
ਅੱਛਾ,
ਮੇਰੇ ਮਾਮੇ ਦੀ ਕੁੜੀ ਹੈ।
ਮੈਂ ਤਾਂ ਜਾਣਦਾ ਨਹੀਂ।
ਚਲਾ ਵਿਆਹ ਤੇ ਜਾਂਦੀ ਤੇ ਭਾਈ ਦੇਖੀ ਆ ਕੁੜੀ ਫੜਾ ਗਈਆਂ, ਆਪ ਉੱਥੇ ਬੰਨ੍ਹੀਆਂ। ਚੱਲ ਫਿਰ ਮੈਂ ਮਗਰੋਂ ਜੋ ਗਈ, ਮੈਂ ਕਿਹਾ ਚੱਲ ਮੂੰਹ ਮੱਥੇ ਤਾਂ ਲੱਗਾ ਪਿੰਡ ਦੀ ਹੈ। ਅਗਲੀ ਕਹੂਗੀ ਮੈਂ ਇੰਨੀ ਮਾਂ ਮਦਰ ਨਾਲ ਕਹਿ ਕੇ ਆਈ ਹਾਂ ਵੀ ਇਹ ਕਾਹਤੋਂ ਨਹੀਂ ਆਈ, ਵੀ ਪੇਕਿਆਂ ਦੇ ਵੀ ਆ ਰਹੇ ਨੇਗੇ।
ਚੱਲ ਮੈਂ ਗਈ, ਚੱਲ ਵਧੀਆ, ਚੱਲ ਆਪਦਾ ਜਿਹੜਾ ਹੁੰਦਾ ਆਪਣਾ ਮਨ ਤਨ ਕਰਿਆ। ਮੈਂ ਮਿਲ ਕੇ ਉਹਨੂੰ ਫਿਰ ਮੁੰਡਾ ਨੂੰ ਆਈ, ਮੈਂ ਕਿਹਾ ਵੀ ਮੈਂ ਪੀਤੀ ਹੈ ਚਾਹ, ਨਹੀਂ ਪੀਤੀ। ਮੈਂ ਕਿਹਾ ਚੰਗਾ, ਮੈਂ ਜਾਂਦੀ ਹਾਂ, ਮੈਂ ਕਿਹਾ ਤੈਨੂੰ ਪਤਾ ਹੀ ਆ, ਸਾਰਾ ਹੋ ਜਾਊਗੀ। ਮੈਂ ਘਰੇ ਬੰਨਣ ਕਰਕੇ ਕਹਿੰਦੇ ਵੀ ਕੋਈ ਨਹੀਂ ਬੰਨੇ, ਮੈਨੂੰ ਪਤਾ ਹੈ ਵੀ ਘਰ ਸੁੰਨਾ ਛੱਡ ਨਹੀਂ ਸਕਦੇ। ਆ ਹੁਣ ਜੇ ਮੈਂ ਕਿਹਾ।